ਹਾਂਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਪੂਰੀਆਂ ਚੰਗੀਆਂ ਸੇਲ ਵਾਲੀਆਂ ਦੋ ਘੋੜੀਆਂ ਦਿਖਾਉਣੀਆਂ ਨੇ। ਇੱਕ ਤਾਂ ਆਹ ਸ਼ੌਕੀਨ ਚੰਬੀ ਘੋੜੀ ਆ ਤੇ ਦੂਜੀ ਹੈਗੀ ਆ ਮਿੱਤਰੋ ਆਹ ਤਿੰਨ ਪੈਰ ਚਿੱਟੇ ਮੱਥੇ ਫੁੱਲ ਦੀ ਮਾਰਵਾੜੀ ਘੋੜੀ, ਜਿਹੜੀ ਕਿ ਕਾਲੇ ਕਾਂਟੇ ਤੋਂ ਗੱਭਣ ਚੈੱਕ ਪਾਸ ਆ ਢਾਈ ਮਹੀਨਿਆਂ ਦੀ। ਸੋ ਦੋਨੇ ਜਿਹੜੇ ਜਾਨਵਰ ਆ ਇੱਕੇ ਬੰਦੇ ਕੋਲੇ ਵਿਕਾਊ ਆ। ਡਿਟੇਲ ਧਿਆਨ ਨਾਲ ਸੁਣ ਲਿਓ। ਪਹਿਲਾਂ ਐਸ ਘੋੜੀ ਦੀ ਗੱਲਬਾਤ ਕਲੀਅਰ ਕਰਦੇ ਆ ਤੁਹਾਨੂੰ। ਨਵਾਂ ਹਾਣ ਆ ਇਸ ਘੋੜੀ ਦਾ, ਬੈਲਾਰੂਸ ਘੋੜੇ ਦੀ ਬੱਚੀ ਆ ਇਹ, ਜਿਹੜਾ ਚੰਨੀ ਦੇ ਕੋਲੇ ਆ ਕਰਨਪੁਰ। ਸੋ ਬਲੱਡ ਲਾਈਨ ਇੱਕ ਤਾਂ ਇਹਦੀ ਬਹੁਤ ਜ਼ਿਆਦਾ ਚੰਗੀ ਆ, ਨਵਾਂ ਹਾਣ ਆ, ਚਾਰ ਸਾਲ ਉਮਰ ਆ, ਕੱਦ ਇਹਦਾ ਤਰੇਹਠ ਇੰਚ ਆ। ਬਾਕੀ ਬਰੀਕੀਆਂ ਬਰੂਕੀਆਂ 'ਚ ਬੜੀ ਆ, ਮਜ਼ਬੂਤ ਵੀ ਬਹੁਤ ਆ, ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਪਤਲਾ ਮੂੰਹ ਆ, ਹੱਡ ਗੋਡੇ ਦੀ ਮਜ਼ਬੂਤ ਆ, ਪਿੱਠ ਪੁੜਾ ਬੜਾ ਚੰਗਾ, ਰੰਗਬਾਜ਼ ਘੋੜੀ ਆ ਦੋਸਤੋ, ਤੇ ਹੈਗੀ ਵੀ ਪੰਜ ਕਲਿਆਣੀ ਆ ਤੇ ਇਹਦੇ 'ਚ ਨੁਕਰਾਪਣ ਬਹੁਤ ਜ਼ਿਆਦੇ ਆ। ਬਾਕੀ ਹੈ ਵੀ ਨੁਕਰੇ ਘੋੜੇ ਦੀ ਤੇ ਇਸ ਵਕਤ ਮੌਕੇ ਤੇ ਹੈਗੀ ਆ ਇਹ ਖਾਲੀ। ਤੇ ਬਾਕੀ ਤੁਸੀਂ ਬਣਤਰਾਂ ਚੈੱਕ ਕਰੋ, ਇਹਦੀ ਚਾਲ ਢਾਲ ਚੈੱਕ ਕਰੋ, ਸ਼ੋਅ ਬਹੁਤ ਕਰਦੀ ਆ ਆਪਦੇ ਆਪ ਨੂੰ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ। ਇਹੋ ਜਿਹੀਆਂ ਸ਼ੌਕੀਨ ਚੰਬੀਆਂ ਘੋੜੀਆਂ ਵੀ ਅੱਜ ਕੱਲ੍ਹ ਟਾਵੀਆਂ ਹੀ ਥਿਆਉਂਦੀਆਂ ਨੇ। ਸੋ ਇੱਕ ਤਾਂ ਇਹਦੇ ਬਾਰੇ ਤੁਸੀਂ ਗੌਰ ਕਰ ਲਿਓ, ਜਿਹਨੇ ਚੰਬੀ ਘੋੜੀ ਖਰੀਦਣ ਦਾ ਜਿਹੜਾ ਬੰਦਾ ਚਾਹਵਾਨ ਆ, ਮੈਨੂੰ ਨਹੀਂ ਲੱਗਦਾ ਵੀ ਐਦੂ ਕੋਈ ਚੰਬੀ ਜਿਹੜੀ ਆ ਸ਼ੌਕੀਨੀ ਦੇ ਵਿੱਚ ਚੰਗੀ ਹੋਊਗੀ। ਸ਼ੋਅ ਬਹੁਤ ਕਰਦੀ ਆ, ਮਜ਼ਬੂਤ ਵੀ ਬਹੁਤ ਆ, ਸੁੰਬਾਂ ਸਾਂਬਾਂ ਦੀ ਬੜੀ ਹੈਵੀ ਸਟਰਕਚਰ ਆ ਇਹਦਾ। ਸੋ ਇਹਦੇ ਬਾਰੇ ਗੌਰ ਕਰ ਲਿਓ। ਆ ਤੁਸੀਂ ਦੇਖ ਸਕਦੇ ਹੋ ਕੰਨ ਕੁੰਨ ਬੜਾ ਸ਼ੌਕੀਨ ਆ, ਮੂੰਹ ਮਹਾਂਦਰੇ ਦੀ ਬੜੀ ਪਤਲੀ ਆ ਤੇ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਜਿਹੜੀ ਆਹ ਘੋੜੀ ਆ ਦੋਸਤੋ, ਇਹ ਵਨਰਾਜ ਘੋੜੇ ਦੀ ਬੱਚੀ ਆ, ਦਸ ਸਾਲ ਇਹਦੀ ਉਮਰ ਆ ਤੇ ਕੱਦ ਇਹਦਾ ਬਾਹਠ ਇੰਚ ਆ, ਤਿੰਨ ਪੈਰ ਇਹਦੇ ਚਿੱਟੇ ਆ, ਮੱਥੇ ਤੇ ਫੁੱਲ ਆ ਦੋਸਤੋ, ਤੇ ਇਹ ਕਾਲੇ ਕਾਂਟੇ ਤੋਂ ਗੱਭਣ ਚੈੱਕ ਪਾਸ ਆ। ਤਕਰੀਬਨ ਸੱਤਰ ਦਿਨਾਂ ਦੀ ਹੋ ਗਈ ਅੱਜ, ਸੱਤਰ ਦਿਨਾਂ ਦੀ ਇਹ ਗੱਭਣ ਚੈੱਕ ਪਾਸ ਆ, ਲਾ ਲਓ ਵੀ ਢਾਈ ਮਹੀਨੇ ਹੋ ਗਏ ਲਗਭਗ। ਸੋ ਕਨਫਰਮ ਚੈੱਕ ਪਾਸ ਆ, ਫੁੱਲ ਤੁਹਾਨੂੰ ਸਾਰੇ ਪ੍ਰੂਫ ਗਾਰੰਟੀਆਂ ਵਾਰੰਟੀਆਂ ਮਿਲ ਜਾਣਗੀਆਂ। ਇਹਦੇ ਬਾਰੇ ਵੀ ਤੁਸੀਂ ਗੌਰ ਕਰ ਸਕਦੇ ਹੋ। ਘੋੜੀ ਵੈਸੇ ਵੀ ਸ਼ੌਕੀਨ ਆ, ਆ ਗਰਦਨ ਗੁਰਦਨ ਤੁਸੀਂ ਦੇਖ ਸਕਦੇ ਹੋ, ਮਣੀਆਂ ਪਤਲਾ, ਸਵਾਰੀ ਦੇ ਹੱਕ ਨੂੰ ਬੜੀ ਚੰਗੀ ਆ। ਸੋ ਇਸ ਘੋੜੀ ਬਾਰੇ ਵੀ ਜਿਹੜਾ ਕੋਈ ਕਾਲੇ ਕਾਂਟੇ ਤੋਂ ਗੱਭਣ ਚੈੱਕ ਪਾਸ ਘੋੜੀ ਖਰੀਦਣਾ ਚਾਹੁੰਦਾ ਤਾਂ ਇਹਦੇ ਤੇ ਵੀ ਗੌਰ ਕਰ ਲਿਓ। ਹੁਣ ਐਡਰੈਸ ਦੱਸਦਾ ਮੈਂ ਤੁਹਾਨੂੰ। ਇਹ ਦੋਵੇਂ ਘੋੜੀਆਂ ਅੰਕਲ ਦਾਰਾ ਸਿੰਘ ਜੀ ਦੇ ਘਰ ਨੇਗੀਆਂ, ਜਿਨ੍ਹਾਂ ਦੇ ਕੋਲੇ ਨੁਕਰਾ ਘੋੜਾ ਗਾ ਪਦਮ।
ਦਮਦਮਾ ਪਿੰਡ ਆਗਾ ਇਹਨਾਂ ਦਾ ਸਰਸੇ ਏਰੀਏ ਦੇ ਵਿੱਚ, ਜੀਵਨ ਨਗਰ ਤੋਂ ਤਕਰੀਬਨ ਅੱਠ ਕਿਲੋਮੀਟਰ ਪੈਂਦਾ, ਡੱਬਵਾਲੀ ਤੋਂ ਪੈ ਜਾਂਦਾ ਲਗਭਗ ਪੰਤਾਲੀ ਕਿਲੋਮੀਟਰ ਤੇ ਚਾਲੀ ਕੁ ਕਿਲੋਮੀਟਰ ਇਹਨਾਂ ਦਾ ਪਿੰਡ ਪੈ ਜਾਂਦਾ ਸਰਸੇ ਤੋਂ। ਨੰਬਰ ਬਾਈ ਦਲਜੀਤ ਦਾ ਨੋਟ ਕਰ ਲਓ, ਅਠਾਨਵੇਂ ਇੱਕ ਬਹੱਤਰ ਛਿਆਨਵੇਂ ਤਿੰਨ ਸੌ ਛੱਬੀ। ਇਹ ਅੰਕਲ ਦਾਰਾ ਸਿੰਘ ਜੀ ਦੇ ਬੇਟੇ ਬਾਈ ਦਲਜੀਤ ਦਾ ਨੰਬਰ ਆ। ਤੇ ਵੀਡੀਓ ਆਪਾਂ ਪਦਮ ਦੀ ਵੀ ਕੀਤੀ ਆ, ਉਹ ਤੁਹਾਨੂੰ ਦਿਖਾਵਾਂਗੇ ਇੱਕ ਦੋ ਦਿਨਾਂ ਤੱਕ। ਤੇ ਜਿਹਨੇ ਆਹ ਸੇਲ ਵਾਲੀਆਂ ਘੋੜੀਆਂ ਖਰੀਦਣੀਆਂ ਨੇ ਚੰਗੀਆਂ, ਜਿਹਨੇ ਚੰਗੀ ਚੰਬੀ ਘੋੜੀ ਖਰੀਦਣੀ ਆ, ਤਾਂ ਐਸ ਘੋੜੀ ਕੰਨੀ ਤੁਸੀਂ ਗੌਰ ਕਰ ਲਿਓ। ਇਹਨੂੰ ਹਾਲੇ ਆਪਾਂ ਵੈਸੇ ਵਛੇਰੀ ਹੋਈ ਕਹਿ ਸਕਦੇ ਹਾਂ, ਚਾਰ ਸਾਲ ਉਮਰ ਆ, ਕੱਦ ਕਾਠ ਸੋਹਣਾ ਗਾ। ਤੇ ਦੂਜੀ ਮਾਰਵਾੜੀ ਘੋੜੀ ਆ ਜਿਹੜੀ ਉਹ ਕਾਂਟੇ ਤੋਂ ਗੱਭਣ, ਚੈੱਕ ਪਾਸ ਆ। ਕਾਲ ਕਰ ਲਿਓ ਜਿਹਨੇ ਇਹ ਦੋਨੇ ਘੋੜੀਆਂ ਖਰੀਦਣੀਆਂ ਹੋਈਆਂ।